ਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਜੀ ਰਾਮਪੁਰਾ ਫੂਲ ਤੋਂ। ਤੇ ਇੱਕ ਬੇਨਤੀ ਆ ਵੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਜੋ ਆਪਣੇ ਅੱਜ ਖਾਲਸਾਈ ਫੌਜਾਂ ਰਾਮਪੁਰਾ ਫੂਲ ਦੇ ਵਿੱਚ ਪਹੁੰਚੀਆਂ ਹੋਈਆਂ ਗੀਆਂ, ਤੇ ਅੱਜ ਇਹ ਪ੍ਰਕਾਸ਼ ਹੋਇਆ ਬਈ, 4 ਤਰੀਕ ਆ ਗਈ ਤੇ ਕੱਲ੍ਹ ਨੂੰ ਦਾ ਦਿਨ ਹੋ ਗਿਆ ਤੇ ਅਗਲਾ 6 ਤਰੀਕ ਨੂੰ ਜੀ ਤੇ ਸਾਰੇ ਇੱਥੇ ਭੋਗ ਪਾਏ ਜਾਣਗੇ। ਤੇ ਸ਼ਾਮ ਦੇ ਤਕਰੀਬ 3 ਕੁ ਵਜੇ ਤੋਂ ਲੈ ਕੇ ਜੀ ਤੇ ਫਿਰ ਘੋੜਸਵਾਰ ਹੋ ਗਏ ਜੀ, ਜੋ ਖਾਲਸਾਈ ਫੌਜਾਂ ਜੋ ਆਪਣੇ ਕਰਤੱਵ ਦਿਖਾਉਂਦੀਆਂ ਤੇ ਉਹ ਸਾਰਾ ਦਿਖਾਉਣਗੇ। ਤੇ ਤੁਹਾਨੂੰ ਅੱਜ ਬਾਈ ਹੁਣ ਸ਼ਾਰਟ ਵੀਡੀਓ ਕਰਕੇ ਹੀ ਦਿਖਾਉਂਦੇ ਆਂਗੇ। ਤੇ ਫੌਜਾਂ ਪਹੁੰਚੀਆਂ ਵੀ ਆਗੀਆਂ ਰਾਮਪੁਰੇ, ਤੇ ਸੰਗਤਾਂ ਨੂੰ ਬੇਨਤੀ ਆ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਫੌਜਾਂ ਹੋਰ ਵੀ ਪਹੁੰਚ ਰਹੀਆਂ ਤੇ ਤੁਹਾਡੀ ਖਾਲਸਾ ਨੇ ਵੀ ਗੱਲ ਕਰਾਉਂਦੇ ਆਂਗੇ। ਤੇ ਲੋਕੇਸ਼ਨ ਆ ਗਈ ਰਾਮਪੁਰਾ ਫੂਲ ਦੀ। ਤੇ 6 ਤਰੀਕ ਨੂੰ ਭੋਗ ਨੇ ਤੇ ਭੋਗ ਤੋਂ ਬਾਅਦ ਫਿਰ ਖਾਲਸਾ ਦੀ ਫੌਜਾਂ ਉਸ ਤੋਂ ਬਾਅਦ ਹੀ ਜੋ ਕਿਹੜੇ ਕਰਤੱਵ ਖਾਲਸਾ ਜੀ ਕਰਦੇ ਨੇ ਤੇ ਘੋੜ ਸਵਾਰ ਹੋ ਗਿਆ ਜੀ, ਤੇ ਜੋ ਅਲੱਗ-ਅਲੱਗ ਕਿਹੜੀਆਂ ਹੁੰਦੀਆਂ ਗੀਆਂ ਤੇ ਖੇਡਾਂ ਤੇ ਉਹ ਚੀਜ਼ਾਂ ਦਿਖਾਈਆਂ ਜਾਣਗੀਆਂ ਤੇ ਆਪਣੇ ਪੇਜ ਤੇ ਆਉਣਗੀਆਂ ਤੇ ਤੁਹਾਡੀ ਗੱਲ ਵੀ ਕਰਾਉਂਦੇ ਆ ਖਾਲਸਾ ਜੀ ਨਾਲ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੀ ਹੀ ਸਮੂਹ ਸਾਧ ਸੰਗਤ ਜੀ ਨੂੰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਵਾਹਿਗੁਰੂ ਜੀ, ਆਪਣੇ ਰਾਮਪੁਰਾ ਫੂਲ ਵਿਖੇ ਮਿਸਲ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਤਰਨਾ ਦਲ ਬਾਬੇ ਖਿਆਲੇ ਵਾਲੇ ਬਾਬਾ ਮਹਿਤਾਬ ਸਿੰਘ ਜੀ, ਜਥੇਦਾਰ ਸਿੰਘ ਸਾਹਿਬ ਬਾਬਾ ਰੰਗਵੀਰ ਸਿੰਘ ਜੀ ਦੀਆਂ ਲਾਡਲੀਆਂ ਫੌਜਾਂ ਨੇ ਉਤਾਰਾ ਕੀਤਾ ਹੈ ਵਿਸਾਖੀ ਦੇ ਜੋੜ ਮੇਲੇ ਨੂੰ ਮੁੱਖ ਰੱਖਦਿਆਂ ਹੋਇਆਂ। ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕੀਤੇ ਗਏ ਹਨ ਮਹਾਰਾਜ ਜੀ। ਅੱਜ ਸੰਗਤ ਜੀ ਨੇ, ਸਾਰੀ ਸੰਗਤ ਜੀ ਨੂੰ ਬੇਨਤੀ ਹੈ ਚਰਨਾਂ ਵਿੱਚ ਕਿ ਆ ਕੇ ਗੁਰੂ ਦੇ ਘੋੜਿਆਂ ਦੇ ਰਾਜ ਸਾਜ ਦੇ ਦਰਸ਼ਨ ਕਰਨੇ ਅਤੇ ਖਾਲਸਾ ਪੰਥ ਨੇ ਉਤਾਰਾ ਕੀਤਾ ਹੈ ਆਪਣੀਆਂ ਅਰਦਾਸਾਂ ਬੇਨਤੀਆਂ ਕਰਵਾਉਣ ਵਾਸਤੇ ਜਾਂ ਕੋਈ ਸੇਵਾ ਕਰਨ ਵਾਸਤੇ। ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ।
ਇਹ ਖਾਲਸਾ ਜੀ, ਇਹ ਕਿਹੜੇ ਦਿਨ ਦੱਸ ਦਿਓ ਜੀ ਮਾੜਾ ਜਿਹਾ।
ਇਹ 4 ਤਰੀਕ ਨੂੰ ਅੱਜ ਪ੍ਰਕਾਸ਼ ਕੀਤੇ ਗਏ ਹਨ।
ਹਾਂਜੀ,
ਕੱਲ੍ਹ ਨੂੰ ਮੱਧ ਦਾ ਭੋਗ ਹੈ ਅਤੇ ਪਰਸੋਂ ਅਖੰਡ ਪਾਠ ਸਾਹਿਬਾਨ ਦੇ ਭੋਗ ਪਾਏ ਜਾਣਗੇ ਅਤੇ ਗੁਰੂ ਖਾਲਸੇ ਪੰਥ ਦੀ ਮਰਯਾਦਾ ਮੁਤਾਬਕ ਝਟਕੇ ਦੀ ਮਰਯਾਦਾ ਅਤੇ ਘੋੜਸਵਾਰ ਫੌਜਾਂ ਘੋੜਿਆਂ ਉੱਤੇ ਮਹੱਲਾ ਕੱਢਣਗੀਆਂ। ਲਗਭਗ 4 ਵਜੇ ਮੰਨ ਲਓ ਮਹੱਲਾ ਕੱਢਿਆ ਜਾਵੇਗਾ।
4 ਵਜੇ, ਠੀਕ ਹੈ ਜੀ।
ਹਾਂ, ਅਤੇ ਸਾਰਿਆਂ ਨੇ ਇਹੀ ਮਹੱਲੇ ਵਿੱਚ ਵੀ ਮੰਨ ਲਓ ਹਾਜ਼ਰੀ ਭਰਨੀ ਅਤੇ ਅਖੰਡ ਪਾਠ ਸਾਹਿਬਾਨ ਵਿੱਚ ਵੀ ਮੰਨ ਲਓ ਸੇਵਾਵਾਂ ਕਰਨ ਵਾਸਤੇ ਸੰਗਤਾਂ ਨੇ ਪਹੁੰਚਣਾ, ਖਾਲਸੇ ਦੇ ਦਰਸ਼ਨ ਦਿਦਾਰੇ ਕਰਨੇ ਜੀ। ਖਾਲਸੇ ਦੇ ਘੋੜੇ ਸਾਰੇ ਹੀ ਇੱਥੇ ਪਹੁੰਚ ਚੁੱਕੇ ਹਨ।
ਅਖੰਡ ਪਾਠ ਸਾਹਿਬ ਵੀ ਆਰੰਭ ਹੈ ਔਰ ਲੰਗਰ ਵਰਤੇਗਾ ਤਿੰਨੇ ਦਿਨ ਅਟੁੱਟ ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਨਾਲ। ਅਤੇ ਲੰਗਰ ਛਕਣ ਦੀ ਮੰਨ ਲਓ ਕਿਰਪਾਲਤਾ ਕਰਨੀ ਸਾਰਿਆਂ ਨੇ ਹੀ ਇੱਥੇ ਨਗਰ ਨਿਵਾਸੀਆਂ ਨੇ, ਜਿੰਨੇ ਵੀ ਰਾਮਪੁਰਾ ਫੂਲ ਦੇ ਇਲਾਕੇ ਹਨ, ਨੇੜ ਤੇੜ ਵਾਲੇ ਪਿੰਡ ਹਨ, ਸਾਰਿਆਂ ਦੇ ਮੰਨ ਲਓ ਫੂਲ, ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਇੱਥੇ ਪਹੁੰਚੋ ਅਤੇ ਗੁਰੂ ਪੰਥ ਖਾਲਸੇ ਕੇ ਦਰਸ਼ਨ ਕਰੋ।
ਮਹਾਰਾਜ ਹੋ ਗਏ ਨਾਲ ਸਾਰੇ ਪਿੰਡਾਂ 'ਚ।
ਨੇੜੇ ਨੰਦੀ ਗਊਸ਼ਾਲਾ ਸੂਏ ਉੱਤੇ, ਜਿੱਥੇ ਆਪਣਾ ਦੁਸਹਿਰੇ ਵਾਲਾ ਗਰਾਊਂਡ ਹੈ, ਇਹਦੇ ਅੱਗੇ ਮੰਨ ਲਓ ਆਪੋਜ਼ਿਟ ਸਾਈਡ ਪੜਾਅ ਲੱਗਿਆ ਹੋਇਆ ਹੈ।
ਠੀਕ ਆ ਬਾਈ ਜੀ, ਤੇ ਕਰਿਓ ਬੇਨਤੀ ਬਾਈ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪਹੁੰਚਿਓ ਬਾਈ ਜੀ ਜਰੂਰ। ਸਤਿ ਸ਼੍ਰੀ ਅਕਾਲ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੀ ਫਤਿਹ।